ਪਹਿਲਾਂ ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ।
ਆ ਦੇਗਾ ਅੱਗੇ ਨੂੰ। ਨਹੀਂ, ਮੇਰਾ ਗਵਾਂਢੀ ਰਹੀ ਨਹੀਂ ਤੂੰ
ਦੂਜਾ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ। ਮੇਰੀ ਗੱਲ ਸੁਣ,
ਤੇ ਫਿਰ ਸ਼ਰੀਕੀ ਤਾਂ ਤਾਂ ਹੀ ਆਇਆ,
ਕਿੱਥੇ ਹੈ, ਕਿੱਥੇ ਹੈ ਸਰੀਕ ਦੱਸ।
ਮੇਰੀ ਗੱਲ ਮੇਰੀ ਗੱਲ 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 ਤਾਂ ਸੁਣੋ।
ਤਾਂ ਹੀ ਆਇਆ ਇੱਥੇ ਧੱਕੇ ਨਾਲ, ਜੇ ਸ਼ਰੀਕੀ ਸੀਗਾ।
ਉਹ ਧੱਕੇ ਨਾਲ ਨਹੀਂ, ਪਤਾ ਕੀ ਹੈ, ਥੋੜੀ ਨਹੀਂ ਨਹੀਂ ਥੋੜੀ ਰੋਂਗ ਇਨਫੋਰਮੇਸ਼ਨ ਰੋਂਗ ਹੋ ਗਈ।
ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣਾ, ਮੈਂ ਮੈਂ ਤੈਨੂੰ ਫੇਰ ਗੱਲ ਜਮਾ ਰਹੂੰਗਾ ਮੈਂ।
ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲਓ ਹੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਐ।
ਇਹ ਬਣਾ ਕੇ ਗਏ ਤੂੰ ਕਮਰੇ? ਇਹਦੇ ਪਰਦਾ ਪਾਉਣ ਆ ਕੇ ਤੁਸੀਂ ਯਾਰ ਉਹ ਸਟੇਡੀਅਮ ਦੇ
ਉਹ ਜਿਹੜਾ ਸਟੇਡੀਅਮ, ਜਿਹੜਾ ਸਟੇਡੀਅਮ ਹੈ ਉਹ ਦੱਸ, ਉਹ ਕਾਂਗਰਸ ਦਾ ਬਣਾਇਆ ਹੈ।
ਇੱਕ ਮਿੰਟ,
ਪਤਾ ਅੱਗੇ ਪਰਦਾ ਤੁਸੀਂ ਇਹ ਤੁਹਾਡੇ
ਉਹ ਤਾਂ ਤੂੰ ਨਹੀਂ ਪੱਥਰ ਰੱਖ ਰਿਹਾ,
ਇੱਕ ਮਿੰਟ, ਇੱਕ ਇੱਕ
ਨੇ ਯਾਰ ਇਹ।
ਦੱਸ ਉਹ
ਮਿੰਟ, ਇੱਕ ਮਿੰਟ ਯਾਰ, ਗੱਲ ਸੁਣੋ ਇੱਕ ਮਿੰਟ।
ਦੂਜਾ ਛੱਡ ਦੇ ਤੇ ਨਹੀਂ ਮੈਂ ਜਾਣਾ ਚਾਹੁੰਦਾ। ਜਦੋਂ ਤੈਨੂੰ ਪਤਾ ਸੁਖਵੀਰ ਉਹ ਕੀ ਅੱਗ ਮੱਚੀ ਪਈ ਆ,
ਜੇ ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ,
ਕੀ ਬਣਾਇਆ ਦੱਸ।
ਤੂੰ ਇਹ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬ- ਜੇ ਬਣਾਇਆ ਤੇ ਤਾਂ ਹੀ ਬਣਾਇਆ, ਜੇ ਬਣਾਇਆ।
ਇੰਨੀ ਕਾਤ ਹੈ ਨਹੀਂ ਸੁਖਵੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ।
ਇੱਕ ਇੱਕ ਮਿੰਟ,
ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ। ਅੱਜ ਅੱਜ ਆਹ ਤੂੰ ਤੂੰ ਚੋਰੋਂ ਆਇਆ, ਜੇ ਸੈਂਦ ਕਹਿੰਦਾ ਨਾ ਸਵਾਦ ਫੇਰ ਸੀਗਾ ਯਾਰ।
ਚੋਰੀਆਂ ਚੋਰੀਆਂ
ਸਵਾਦ ਸੀ, ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ ਮੈਂ ਕਿਹੜਾ ਵੋਟਾਂ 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 ਥੋੜੀ ਲੈਣ ਆਇਆ ਯਾਰ, ਮੈਂ ਵੋਟਾਂ ਥੋੜੀ ਲੈਣ ਆਇਆ।
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ, ਤੂੰ ਟਰਾਲੀ
ਵੋਟਾਂ ਤੈਨੂੰ ਪਾਉਂਦਾ ਵੀ ਨਹੀਂ,
ਸਕੂਲ ਨੂੰ ਕਮਰੇ ਦੇ
ਚੋਰ
ਵੋਟ ਤੈਨੂੰ ਪੈਂਦੀ
ਕੇ ਚੱਲੇ ਆ,
ਉਹ ਤੂੰ ਕੀ ਦਿੱਤਾ?
ਵੀ ਨਹੀਂ, ਵੋਟ ਤੈਨੂੰ ਪੈਂਦੀ
ਬਣਾ ਕੇ
ਬਿਲਕੁਲ
ਵੀ ਨਹੀਂ,
ਚੱਲੇ ਆ, ਕਮਰੇ ਬਣਾ ਕੇ ਗਿਆ।
ਗੱਲ ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ।
ਇਹ ਥੋੜੀ ਗੱਲ ਹੈ ਕੋਈ?
ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ।
ਕਮਾਲ ਹੋ ਗਈ
ਤੂੰ ਪੋਚਾ ਮੋਰਨਾ ਯਾਰ,
ਕੁਛ ਨਹੀਂ ਦਿੱਤਾ।
ਯਾਰ, ਕਮਾਲ ਹੋ ਗਈ ਤੁਹਾਡੀ।
ਨਹੀਂ, ਮੇਰੀ ਗੱਲ
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ,
ਇਹਦਾ ਸਾਡਾ ਜਮੀ ਨਹੀਂ ਕਰਿਆ ਸਰਕਾਰ ਨੇ ਯਾਰ। ਕੀ ਕਰ
ਕੀ ਕਰਿਆ
ਕਿਉਂ ਨਹੀਂ ਕਰਿਆ?
ਸਰਕਾਰ?
ਓਏ?
ਇੱਕ ਮਿੰਟ, ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ, ਮੇਰੀ ਤਾਂ ਗੱਲ ਸੁਣ ਲਾ,
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ, ਤੁਹਾਡੇ ਪ੍ਰਿੰਸੀਪਲ ਕਹੀ ਜਾਂਦੇ ਆ, ਸਾਰੇ ਟੀਚਰ ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ।
ਨਹੀਂ ਹੋ ਰਿਹਾ।
ਯਾਰ ਤੁਸੀਂ
ਕਿੱਥੇ ਹੋਇਆ, ਕਿੱਥੇ ਹੋਇਆ ਦੱਸ।
ਨਹੀਂ ਯਾਰ, ਕਿਵੇਂ ਹੋ ਰਿਹਾ? ਕੰਮ ਕਰਦੇ ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਕਿਉਂ ਰਿਕਾਰਡ ਦੂੰਗਾ? ਜਿਹੜਾ ਤੂੰ ਕਿਸਾਨੀ ਮੁੱਦੇ ਨੂੰ ਲੈ ਕੇ ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ ਹੈ, ਉਹ ਪੁੱਛ ਮੈਨੂੰ।
ਆਉਣ ਸਾਰ ਮੈਂ ਐਮਐਸਪੀ ਦੇ ਦੂੰਗਾ। ਮੈਂ ਤੁਥੇ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ ਐਮਐਸਪੀ ਪੰਜ ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ ਐ ਕਰੀ ਪੰਜ ਮਿੰਟਾਂ ਦੂੰ।
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ? ਕਰਤਾ ਇਹ, ਕਰਤਾ ਇਹ।
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਲੈ ਕੇ ਆਉਣਾ ਮੇਰੇ ਭਰਾ ਦਾ, ਮੈਂ ਤਾਂ ਆ ਕੇ ਪਤਾ ਲੈ ਜਾਂਦਾ।
ਨਹੀਂ ਸਰ, ਨਹੀਂ, ਵੋਟਰਾਂ ਨੂੰ ਪਤਾ ਨਹੀਂ। ਤੁਸੀਂ ਸਰਕਾਰ ਦੇ ਸਰਕਾਰ ਦੇ ਬੰਦੇ, ਤੁਹਾਨੂੰ ਦੀਦੇ ਨਹੀਂ।
ਹੁਣ ਹੁਣ ਇਹ ਕਿਸਾਨ ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਤੁਹਾਨੂੰ ਸੁਖਵੀਰ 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 ਤੁਹਾਨੂੰ ਦੀਦੇ ਨਹੀਂ। ਅਸੀਂ ਕੀੜੇ ਮਕੌੜੇ ਦੀਨੇ ਛੋਟੇ, ਤੁਹਾਨੂੰ ਦੀਦੇ ਨਹੀਂ ਅਸੀਂ।
ਨਹੀਂ ਚਲ ਇਹਦਾ ਹੋਊਗਾ। ਉਹ ਜਿਹੜਾ ਜਿਹੜਾ ਸਾਡੇ ਸਟੇਡੀਅਮ ਦਾ ਉਹ ਕ- ਉਦਘਾਟਨ ਕਰਕੇ ਗਿਆ, ਉਹ ਮੈਨੂੰ ਆ ਦੱਸ, ਉਹ ਕਿਹਨੇ ਬਣਵਾਇਆ, ਉਹ ਕਿਹਨੇ ਬਣਾਇਆ, ਉਹ ਕਿਹਨੇ ਬਣਾਇਆ, ਉਹ ਦੱਸ।
ਹੁਣ ਮੇਰੀ ਗੱਲ ਸੁਣ, ਸੁਣ ਮੇਰੀ ਗੱਲ, ਰਿਕਾਰਡ ਸਾਰਾ ਇੱਥੇ। ਇੱਕ ਮਿੰਟ, ਇੱਕ ਮਿੰਟ, ਮਨਪ੍ਰੀਤ ਲਿਆਈ ਰਿਕਾਰਡ ਉਰੇ।
ਹੋਰ ਕਾਰਡ ਕੀ ਕਰਾਂਗੇ ਯਾਰ?
ਯਾਰ ਇੱਕ ਕਾਗਜ਼
ਰਿਕਾਰਡ ਕੀ ਕਰਨੇ ਅਸੀਂ?
ਮੇਰੀ ਗੱਲ
ਬੋਲਦੇ ਆ ਮੇਰੇ
ਰਿਕਾਰਡ ਕੀ
ਇਹ ਇਹ
ਵੀਰ, ਕਾਗਜ਼
ਕਰਨੇ ਆ?
ਸੁਖਵੀਰ ਸਿੰਘ, ਮੇਰੀ ਬੇਨਤੀ
ਬੋਲਦੇ ਆ,
ਰਿਕਾਰਡ ਬੋਲਦਾ ਸੁਖਬੀਰ ਤੇਰਾ ਕੱਖ ਵੀ ਨਹੀਂਗਾ,
ਇੱਕ ਆ ਤੈਨੂੰ ਬੇਨਤੀ, ਦੇਖ ਦੇਖ
ਕਾਗਜ਼ ਕਾਗਜ਼ ਬੋਲਦੇ ਆ,
ਤੇਰਾ ਅੱਜ ਕੱਖ ਨਹੀਂ ਲਿਆ। ਮੈਂ ਤੈਨੂੰ ਦੱਸਾਂ, ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ।
ਸੁਖਵੀਰ, ਸੁਖਵੀਰ ਵੀਰ ਮੇਰਿਆ, ਮੈਂ ਤੈਨੂੰ ਬੇਨਤੀ ਕਰਦਾ, ਤੂੰ ਆ ਸਾਡੇ MLA ਦਾ ਸਤਿਕਾਰਯੋਗ MLA ਹਲਕੇ ਦਾ, ਮੈਂ ਇੱਕ ਆਮ ਨੇਤਾ ਕਿਸਾਨ ਦਾ, ਲੜ ਕਰਕੇ ਪਿੰਡ ਦੇ ਵਿੱਚ ਬੜੀ ਚੀਜ਼ ਬਣਦਾ ਜਿਹੜਾ ਪਿੱਛੇ ਹਟ ਜੇ ਯਾਰ।
ਉਹ ਗਾਲ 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 ਨਾ ਕੱਢ।
ਸਵਾਦ ਤਾਂ ਫੇਰ ਆ, ਚੋਰੀਆਂ ਨਾ ਬੜੀ, ਚੋਰੀਆਂ ਨਾ ਬੜਿਓ ਸਾਡੇ ਯਾਰ ਮੱਚਿਆ
ਬਹੁਤ ਤੂੰ ਕਿਸਾਨ
ਚੋਰੀਆਂ ਨਾ ਬੜੀ
ਪਿਆ ਕਾਲਜ ਯਾਰ। ਤੁਸੀਂ ਚੋਰ, ਮੈਂ ਆਗੂ ਆ ਯਾਰ।
ਜਥੇਬੰਦੀ ਦਾ ਆਗੂ ਆ। ਇੱਕ ਮਿੰਟ, ਆ ਮਾਮਾ ਭੈਣਾਂ ਖੜੀਆਂ ਆ ਯਾਰ,
ਓਏ ਮੈਂ ਯਾਰ ਮੈਂ
ਯਾਰ, ਦਬਾ ਦੂੰ,
ਉਹ ਸ਼ਰਮ ਕਰ, ਤੂੰ ਗਾਲ ਕੱਢਦਾ।
ਮਾਮਾ ਭੈਣਾ ਇੱਕ ਆਹ ਖਵਾਉਣੇ ਹੋ ਤੁਸੀਂ ਯਾਰ,
ਕੋਈ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ, ਯਾਰ ਕਮਾਲ ਦਾ ਬੰਦਾ ਤੂੰ।
ਤੁਸੀਂ ਆ ਖਵਾਉਣੇ ਹੋ, ਆ ਖਵਾਉਣੇ ਹੋ ਤੁਸੀਂ ਯਾਰ।
ਤੂੰ ਜਥੇਬੰਦੀ ਦਾ ਆਗੂ ਹੋਣ ਦਾ ਆਪਦੇ ਆਪ ਨੂੰ ਸਮਝਦਾ ਵੀ ਮੈਂ ਆਗੂ ਆ?
ਮੈਂ ਕਮਾਲ ਦਾ ਬੰਦਾ ਆਪੇ ਆ, ਮੈਂ ਮੈਂ ਕਮਾਲ ਦਾ ਬੰਦਾ, ਮੈਂ ਆਗੂ ਪਾ ਸਮਝਦਾ।
ਇੱਕ ਆ ਭੈਣ ਖੜੀ ਆ ਨਾਲ, ਮਾਂ ਖੜੀ ਆ ਯਾਰ।
ਮੇਰੀ ਆ ਭੈਣ, ਇਹ ਮੇਰੀ ਆ, ਇਹਨਾਂ ਦਾ ਵੀ ਇੱਥੇ ਯਾਰ ਇਹ ਕਾਹਦੀ ਗੱਲ ਆ?
ਨਾ ਨਾ, ਫਿਰ ਤੂੰ ਗਾਲਾਂ ਇਹਨਾਂ ਦੇ ਮੂੰਹ ਤੇ ਕੱਢ ਰਿਹਾ ਭਲਿਆ।